ਬਿਲਮ ਨਾ ਕੀਜੈ, ਦੇਰੀ ਨਾ ਕਰੋ। ਸੋ ਮਾਨ ਲੀਜੈ, ਮੇਰੀ ਬੇਨਤੀ ਮੰਨ ਲਵੋ। ਰਿਖੇਸ ਰਾਮੰ, ਰਾਮ ਨੂੰ ਰਿਸ਼ੀ ਭੇਸ ਧਾਰਨ ਕਰਾ ਕੇ। ਨਿਕਾਰ ਧਾਮੰ, ਘਰ ਤੋਂ ਕੱਢ ਦਿਓ। ਰਹੇ ਨਾ ਇਆਨੀ। ਰਾਜੇ ਨੇ ਕਿਹਾ, ਹੇ ਇਆਣੀ, ਚੁੱਪ ਕਿਉਂ ਨਹੀਂ ਰਹਿੰਦੀ? ਭਈ ਦੀਵਾਨੀ, ਕੀ ਦੀਵਾਨੀ ਹੋ ਗਈ ਹੈ? ਚੁਪੈ ਨਾ ਬੌਰੀ, ਹੇ ਪਗਲੀਏ, ਚੁੱਪ ਕਿਉਂ ਨਹੀਂ ਕਰਦੀ? ਬਕੈਤ ਡੌਰੀ, ਹੇ ਬਕਵਾਦਣੇ, ਬਕਦੀ ਜਾਂਦੀ ਹੈ। ਤ੍ਰਿਗੰਸ ਰੂਪਾ, ਤੇਰੇ ਰੂਪ ਨੂੰ ਤ੍ਰਿਕਾਰ ਹੈ। ਨਿਖੇਧ ਕੂਪਾ, ਤੂੰ ਨੀਚਤਾ ਦਾ ਖੂਹ ਹੈ। ਦੁਰਬਾਕ ਬੈਣੀ, ਬੁਰੇ ਬੋਲ ਬੋਲਣ ਵਾਲੀ ਹੈ। ਨਰੇਸ ਛੈਣੀ, ਅਤੇ ਰਾਜੇ ਨੂੰ ਨਸ਼ਟ ਕਰਨ ਵਾਲੀ ਛੈਣੀ ਹੈ। ਨਿਕਾਰ ਰਾਮੰ, ਘਰ ਦੇ ਆਸਰਾ ਰੂਪ ਰਾਮ ਨੂੰ ਆਧਾਰ ਧਾਮੰ, ਕੱਢ ਦਿੱਤਾ ਹੈ। ਹਤਿਓ ਨਿਜੇਸੰ, ਅਤੇ ਆਪਣੇ ਸੁਆਮੀ ਨਿਜੇਸ ਨੂੰ ਮਾਰਿਆ ਹੈ। ਕੁਕਰਮ ਭੇਸੰ, ਭੈੜੇ ਕਰਮ ਦੇ ਸਰੂਪ ਵਾਲੀ ਹੈ। ਉਗਾਥਾ ਛੰਦ। ਅਜਿੱਤ ਜਿਤੇ ਅਬਾਹ ਬਾਹੇ, ਇਸਤਰੀਆਂ ਨੇ ਨਾ ਜਿੱਤੇ ਜਾ ਸਕਣ ਵਾਲਿਆਂ ਨੂੰ ਜਿੱਤ ਲਿਆ, ਨਾ ਬਾਹੇ ਜਾ ਸਕਣ ਵਾਲਿਆਂ ਨੂੰ ਬਾਹ ਲਿਆ। ਅਖੰਡ ਖੰਡੇ ਆਦਾਹ ਦਾਹੇ, ਨਾ ਖੰਡੇ ਜਾ ਸਕਣ ਵਾਲਿਆਂ ਨੂੰ ਖੰਡ ਦਿੱਤਾ। ਅਭੰਡ ਭੰਡੇ ਆ ਡੰਗ ਡੰਗੇ, ਨਾ ਡੰਗੇ ਜਾ ਸਕਣ ਵਾਲਿਆਂ ਨੂੰ ਡੰਗ ਦਿੱਤਾ। ਆ ਮੁੰਨ ਮੁੰਨੇ ਆ ਭੰਗ ਭੰਗੇ, ਨਾ ਮੁੰਨੇ ਜਾ ਸਕਣ ਵਾਲਿਆਂ ਨੂੰ ਮੁੰਨ ਦਿੱਤਾ, ਨਾ ਭੰਗ ਹੋਣ ਵਾਲਿਆਂ ਦਾ ਭੰਗਣ ਕਰ ਦਿੱਤਾ। ਆ ਕਰਮ ਕਰਮੰ ਆ ਲੱਖ ਲੱਖੇ, ਨਾ ਕੀਤੇ ਜਾ ਸਕਣ ਵਾਲਿਆਂ ਕੰਮਾਂ ਨੂੰ ਕਰ ਲਿਆ, ਨਾ ਲੱਖੇ ਜਾ ਸਕਣ ਵਾਲਿਆਂ ਨੂੰ ਲੱਖ ਲਿਆ। ਆ ਡੰਡ ਡੰਡੇ ਆ ਭੱਖ ਭੱਖੇ, ਨਾ ਡੰਡੇ ਜਾ ਸਕਣ ਵਾਲਿਆਂ ਨੂੰ ਡੰਡ ਦਿੱਤਾ, ਨਾ ਖਾਧੇ ਜਾ ਸਕਣ ਵਾਲਿਆਂ ਨੂੰ ਖਾ ਲਿਆ। ਅਥਾਹ ਥਾਹੇ ਅਦਾਹ ਦਾਹੇ, ਨਾ ਥਾਹ ਪਾਏ ਜਾ ਸਕਣ ਵਾਲਿਆਂ ਨੂੰ ਥਾਹ ਪਾ ਲਈ, ਨਾ ਸੜਨ ਵਾਲਿਆਂ ਨੂੰ ਸਾੜ ਦਿੱਤਾ। ਅਭੰਗ ਭੰਗੇ ਅਬਾਹ ਬਾਹੇ, ਨਾ ਭੱਜਣ ਵਾਲਿਆਂ ਨੂੰ ਭੰਨ ਦਿੱਤਾ ਹੈ, ਨਾ ਫੜੇ ਜਾ ਸਕਣ ਵਾਲਿਆਂ ਨੂੰ ਫੜ ਲਿਆ। ਅਭਿੱਜ ਭਿੱਜੇ ਅਜਾਲ ਜਾਲੇ, ਨਾ ਭਿੱਜਣ ਵਾਲਿਆਂ ਨੂੰ ਭਿਗੋ ਦਿੱਤਾ, ਨਾ ਫਸਣ ਵਾਲਿਆਂ ਨੂੰ ਫਸਾ ਲਿਆ। ਅਖਾਪ ਖਾਪੇ ਅਚਾਲ ਚਾਲੇ, ਨਾ ਖੱਪ ਸਕਣ ਵਾਲਿਆਂ ਨੂੰ ਖਪਾ ਦਿੱਤਾ, ਨਾ ਚੱਲ ਸਕਣ ਵਾਲਿਆਂ ਨੂੰ ਚਲਾ ਦਿੱਤਾ। ਅਭਿੰਨ ਭਿੰਨੇ, ਅਡੰਡ ਡਾਢੇ। ਨਾ ਭੇਦੇ ਜਾ ਸਕਣ ਵਾਲਿਆਂ ਨੂੰ ਭੇਦ ਦਿੱਤਾ, ਨਾ ਡੰਡੇ ਜਾ ਸਕਣ ਵਾਲਿਆਂ ਨੂੰ ਡੰਡ ਦਿੱਤਾ। ਅਕਿਤ ਕਿਤੇ, ਅਮੁੰਡ ਮਾਡੇ। ਨਾ ਕੀਤੇ ਜਾ ਸਕਣ ਵਾਲਿਆਂ ਨੂੰ ਕਰ ਦਿੱਤਾ, ਨਾ ਮੰਡੇ ਜਾ ਸਕਣ ਵਾਲਿਆਂ ਨੂੰ ਮੰਡ ਦਿੱਤਾ। ਅਛਿੱਦ ਛਿੱਦੇ, ਅਦੱਗ ਦਾਗੇ। ਨਾ ਛੇਦੇ ਜਾ ਸਕਣ ਵਾਲਿਆਂ ਨੂੰ ਛੇਦ ਦਿੱਤਾ, ਨਾ ਦਾਗੇ ਜਾ ਸਕਣ ਵਾਲਿਆਂ ਨੂੰ ਦਾਗ ਦਿੱਤਾ। ਆ ਚੋਰ ਚੋਰੇ, ਆ ਠੱਗ ਠਾਗੇ। ਨਾ ਚੁਰਾਏ ਜਾ ਸਕਣ ਵਾਲਿਆਂ ਨੂੰ ਚੁਰਾ ਲਿਆ, ਨਾ ਠੱਗੇ ਜਾ ਸਕਣ ਵਾਲਿਆਂ ਨੂੰ ਠੱਗ ਲਿਆ। ਆ ਭਿੱਦ ਭਿੱਦੇ, ਆ ਫੋੜ ਫੋੜੇ। ਨਾ ਵੱਖ ਕੀਤੇ ਜਾ ਸਕਣ ਵਾਲਿਆਂ ਨੂੰ ਵੱਖ ਕਰ ਦਿੱਤਾ, ਨਾ ਫੁੱਟਣ ਵਾਲਿਆਂ ਨੂੰ ਫੋੜ ਦਿੱਤਾ। ਆ ਕੱਜ ਕੱਜੇ, ਆ ਜੋੜ ਜੋੜੇ। ਨਾ ਕੱਜੇ ਜਾ ਸਕਣ ਵਾਲਿਆਂ ਨੂੰ ਕੱਜ ਦਿੱਤਾ, ਨਾ ਜੋੜੇ ਜਾ ਸਕਣ ਵਾਲਿਆਂ ਨੂੰ ਜੋੜ ਦਿੱਤਾ। ਆ ਦੱਗ ਦੱਗੇ, ਆ ਮੋੜ ਮੋੜੇ। ਇਸ ਤਰ੍ਹਾਂ ਨਾ ਦਾਗੇ ਜਾ ਸਕਣ ਵਾਲਿਆਂ ਨੂੰ ਦਾਗ ਦਿੱਤਾ, ਨਾ ਮੋੜੇ ਜਾ ਸਕਣ ਵਾਲਿਆਂ ਨੂੰ ਮੋੜ ਦਿੱਤਾ। ਆ ਖਿੱਚ ਖਿੱਚੇ, ਆ ਜੋੜ ਜੋੜੇ। ਨਾ ਖਿੱਚੇ ਜਾ ਸਕਣ ਵਾਲਿਆਂ ਨੂੰ ਖਿੱਚ ਲਿਆ, ਨਾ ਜੁੜ ਸਕਣ ਵਾਲਿਆਂ ਨੂੰ ਜੋੜ ਦਿੱਤਾ। ਆ ਕੱਢ ਕੱਢੇ, ਆ ਸਾਧ ਸਾਧੇ। ਨਾ ਕੱਢੇ ਜਾ ਸਕਣ ਵਾਲਿਆਂ ਨੂੰ ਕੱਢ ਦਿੱਤਾ, ਨਾ ਸਾਧੇ ਜਾ ਸਕਣ ਵਾਲਿਆਂ ਨੂੰ ਸਾਧ ਲਿਆ। ਆ ਫੱਟ ਫੱਟੇ, ਆ ਫਾਦ ਫਾਦੇ। ਨਾ ਫੱਟ ਸਕਣ ਵਾਲਿਆਂ ਨੂੰ ਫਾੜ ਦਿੱਤਾ, ਨਾ ਫਸਣ ਵਾਲਿਆਂ ਨੂੰ ਫਸਾ ਲਿਆ। ਆ ਧੰਦ ਧੰਦੇ, ਆ ਕੱਜ ਕੱਜੇ। ਧੰਦੇ ਤੋਂ ਰਹਿਤਾਂ ਨੂੰ ਧੰਦੇ ਲਾਇਆ ਹੈ, ਨਾ ਕੱਜੇ ਜਾਣ ਵਾਲਿਆਂ ਨੂੰ ਕੱਜਿਆ ਹੈ। ਆ ਭਿੰਨ ਭਿੰਨੇ, ਆ ਭੱਜ ਭੱਜੇ। ਨਾ ਵੱਖ ਹੋਣ ਵਾਲਿਆਂ ਨੂੰ ਵੱਖ ਕਰ ਦਿੱਤਾ ਹੈ, ਨਾ ਭੱਜਣ ਵਾਲਿਆਂ ਨੂੰ ਲੱਭ ਲਿਆ। ਆ ਛੇੜ ਛੇੜੇ, ਆ ਲੱਦ ਲੱਦੇ। ਨਾ ਜਿੱਤੇ ਜਾ ਸਕਣ ਵਾਲਿਆਂ ਨੂੰ ਜਿੱਤ ਲਿਆ ਹੈ। ਆ ਜਿੱਤ ਜਿੱਤੇ, ਆ ਬੱਧ ਬੱਧੇ। ਨਾ ਬੰਨੇ ਜਾ ਸਕਣ ਵਾਲਿਆਂ ਨੂੰ ਬੰਨ ਦਿੱਤਾ। ਆ ਚੀਰ ਚੀਰ, ਆ ਤੋੜ ਤਾੜੇ। ਨਾ ਚੀਰੇ ਜਾਣ ਵਾਲਿਆਂ ਨੂੰ ਚੀਰ ਦਿੱਤਾ, ਨਾ ਤਾੜੇ ਜਾ ਸਕਣ ਵਾਲਿਆਂ ਨੂੰ ਤਾੜ ਦਿੱਤਾ। ਆ ਠੱਟ ਠੱਟੇ, ਆ ਪਾੜ ਪਾੜੇ। ਸਥਾਪਨਾ ਹੀਨਾਂ ਨੂੰ ਸਥਾਪਿਤ ਕਰ ਦਿੱਤਾ, ਨਾ ਪਾਟਣ ਵਾਲਿਆਂ ਨੂੰ ਪਾੜ ਦਿੱਤਾ। ਆ ਧੱਕ ਧੱਕੇ, ਆ ਭੰਗ ਭੰਗੇ। ਨਾ ਧੱਕੇ ਜਾ ਸਕਣ ਵਾਲਿਆਂ ਨੂੰ ਧੱਕ ਦਿੱਤਾ, ਆ ਪੰਗ ਨੂੰ ਪੰਗੂ ਬਣਾ ਦਿੱਤਾ। ਆ ਜੁੱਧ ਜੁੱਧੇ, ਆ ਜੰਗ ਜੰਗੇ।
ਯੁੱਧ ਤੋਂ ਹੀਣਾਂ ਨੂੰ ਯੁੱਧ ਵਿੱਚ ਰੁਝਾ ਦਿੱਤਾ, ਜੰਗ ਨਾ ਕਰਨ ਵਾਲਿਆਂ ਨੂੰ ਜੰਗ ਵਿੱਚ ਰੁਝਾ ਦਿੱਤਾ। ਅਕੁੱਟ ਕੁੱਟੇ ਅਘੁੱਟ ਘਾਏ। ਨਾ ਕੁੱਟੇ ਜਾ ਸਕਣ ਵਾਲਿਆਂ ਨੂੰ ਕੁੱਟਿਆ, ਨਾ ਘੁੱਟੇ ਜਾ ਸਕਣ ਵਾਲਿਆਂ ਨੂੰ ਘੁੱਟਿਆ। ਆਚੂਰ ਚੂਰੇ ਅਦਾਵ ਦਾਏ। ਨਾ ਚੂਰਨ ਹੋਣ ਵਾਲਿਆਂ ਨੂੰ ਚੂਰ ਚੂਰ ਕਰ ਦਿੱਤਾ, ਦਾਅ ਵਿੱਚ ਨਾ ਫਸਣ ਵਾਲਿਆਂ ਨੂੰ ਫਸਾ ਦਿੱਤਾ। ਆਭੀਰ ਭੀਰੇ ਅਭੰਗ ਭੰਗੇ। ਅਭੀਰੂਆਂ ਨੂੰ ਭੀਰੂ ਬਣਾ ਦਿੱਤਾ, ਅਭੰਗਾਂ ਨੂੰ ਭੰਨ ਦਿੱਤਾ। ਅਟੁੱਟ ਟੁੱਕੇ ਅਕੰਗ ਕੰਗੇ। ਨਾ ਟੁੱਕੇ ਜਾ ਸਕਣ ਵਾਲਿਆਂ ਨੂੰ ਟੁੱਕ ਦਿੱਤਾ, ਬਿਨਾਂ ਕਵਚ ਵਾਲਿਆਂ ਨੂੰ ਕਵਚਾਂ ਵਾਲਾ ਬਣਾ ਦਿੱਤਾ। ਅਖਿੱਧ ਖੇਧੇ ਅਢਾਹ ਢਾਹੇ। ਨਾ ਦੁਖੀ ਹੋਣ ਵਾਲਿਆਂ ਨੂੰ ਦੁਖੀ ਕਰ ਦਿੱਤਾ, ਨਾ ਢਹਿ ਸਕਣ ਵਾਲਿਆਂ ਨੂੰ ਢਾਹ ਦਿੱਤਾ। ਅਗੰਜ ਗੰਜੇ ਅਬਾਹ ਬਾਹੇ। ਨਾ ਗੰਜੇ ਜਾ ਸਕਣ ਵਾਲਿਆਂ ਨੂੰ ਗੰਜ ਦਿੱਤਾ, ਨਾ ਪਕੜੇ ਜਾਣ ਵਾਲਿਆਂ ਨੂੰ ਪਕੜ ਲਿਆ। ਅਮੁੰਨ ਮੁੰਨੇ ਆਹੇ ਹੇਹੇ। ਨਾ ਮੁੰਨੇ ਜਾਣ ਵਾਲਿਆਂ ਨੂੰ ਮੁੰਨ ਦਿੱਤਾ ਅਤੇ ਨਾ ਧੱਕੇ ਖਾਣ ਵਾਲਿਆਂ ਨੂੰ ਧੱਕੇ ਖੁਆ ਦਿੱਤੇ। ਵਿਰਚੰਨ ਨਾਰੀ ਤਾਂ ਸੁਖ ਕੇਹੇ। ਜੋ ਇਸ ਪ੍ਰਕਾਰ ਦੇ ਗੁਣਾਂ ਵਾਲੀ ਇਸਤਰੀ ਦੇ ਮੋਹ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਭਲਾ ਸੁੱਖ ਕਿੱਥੇ। ਦੋਹਰਾ। ਇਹ ਬਿਧ ਕੇਕਈ ਹਠ ਗਹਿਓ ਬਰ ਮਾਂਗਣ ਨਿਪ ਤੀਰ। ਇਸ ਤਰ੍ਹਾਂ ਕੈਕੇਈ ਨੇ ਰਾਜੇ ਕੋਲੋਂ ਵਰ ਮੰਗਣ ਲਈ ਹਠ ਫੜਿਆ ਹੋਇਆ ਹੈ। ਅਤ ਆਤਰ ਕਿਆ ਕਹਿ ਸਕੈ ਬਿਧਿਓ ਕਾਮ ਕੇ ਤੀਰ। ਕਾਮ ਦੇ ਤੀਰ ਨਾਲ ਵਿੰਨ੍ਹਿਆ ਹੋਇਆ ਰਾਜਾ ਦਸ਼ਰਥ ਬਹੁਤ ਦੁਖੀ ਹੋ ਰਿਹਾ ਹੈ, ਪਰ ਕਹਿ ਹੀ ਕੀ ਸਕਦਾ ਹੈ। ਦੋਹਰਾ। ਬਹੁ ਬਿਧ ਪਰ ਪਾਇਨ ਰਹੇ ਮੋਰੇ ਬਚਨ ਅਨੇਕ। ਬਹੁਤ ਤਰ੍ਹਾਂ ਨਾਲ ਰਾਜਾ ਰਾਣੀ ਦੇ ਪੈਰੀਂ ਪੈ ਕੇ ਅਨੇਕਾਂ ਵਾਰੀ ਬਚਨ ਨੂੰ ਟਾਲਣ ਦਾ ਵੀ ਯਤਨ ਕਰਦਾ ਹੈ। ਗਹਿਓ ਹਠ ਅਬਲਾ ਰਹੀ ਮਾਨਿਓ ਬਚਨ ਨਾ ਏਕ। ਪਰ ਇਸਤਰੀ ਨੇ ਵੱਡੇ ਹਠ ਨੂੰ ਫੜਿਆ ਹੋਇਆ ਹੈ, ਉਸਨੇ ਇੱਕ ਵੀ ਗੱਲ ਨਹੀਂ ਮੰਨੀ। ਬਰ ਦਿਓ ਮੈਂ ਛੋਰੇ ਨਹੀਂ ਤੈ ਕਰ ਕੋਟ ਉਪਾਏ। ਕੈਕੇਈ ਕਹਿ ਰਹੀ ਹੈ, ਤੁਸੀਂ ਵਰ ਦਿਓ, ਮੈਂ ਛੱਡਦੀ ਨਹੀਂ, ਭਾਵੇਂ ਤੁਸੀਂ ਕਰੋੜਾਂ ਉਪਾਅ ਕਰੋ। ਘਰ ਮੋ ਸੁਤ ਕੋ ਦੀਜੀਐ ਬਨਵਾਸੇ ਰਘੁਰਾਏ। ਮੇਰੇ ਪੁੱਤਰ ਨੂੰ ਘਰ ਵਿੱਚ ਰਾਜ ਦਿਓ ਅਤੇ ਰਾਮਚੰਦਰ ਨੂੰ ਬਨਵਾਸ ਦਿਓ। ਭੂਪ ਤਰਨ ਬਿਨ ਬੁੱਧ ਗਿਰਿਓ ਸੁਨਤ ਬਚਨ ਤ੍ਰਹਿ ਕਾਨ।
ਇਸਤਰੀ ਦੇ ਬਚਨ ਕੰਨਾਂ ਨਾਲ ਸੁਣਦਿਆਂ ਹੀ ਰਾਜਾ ਬੇਸੁੱਧ ਹੋ ਕੇ ਡਿੱਗ ਪਿਆ। ਜਿਮ ਮਿਰਗੇਸ ਬਨ ਕੇ ਬਿਖੈ ਬਧਿਓ ਬੱਧ ਕਰ ਬਾਣ। ਜਿਵੇਂ ਬਣ ਵਿੱਚ ਸ਼ਿਕਾਰੀ ਦੇ ਤੀਰ ਨਾਲ ਵਿੰਨੇ ਜਾਣ ਤੇ ਸ਼ੇਰ ਡਿੱਗ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।